ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਨੂੰ ਖੇਤੀ ਬਾਰੇ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਇੱਕ ਖੇਤੀ ਬਾਰੇ ਹੋਰ ਜਾਣਕਾਰੀ ਦੇਣੀ ਚਾਹੁੰਦਾ। ਜਾਣਕਾਰੀ ਕੀ ਹੈ? ਤਰਬੂਜ ਦੀ ਖੇਤੀ ਕਿਵੇਂ ਕਰੀਏ। ਤਰਬੂਜ ਦੀ ਖੇਤੀ ਹੋਊ, ਨਾਲ ਨਾਲ ਇਸ ਦੇ ਜਿਵੇਂ ਆਪਾਂ ਕਹਿ ਦਈਏ ਇੰਟਰਕ੍ਰੋਪਿੰਗ ਮੰਨ ਲਓ ਜਾਂ ਮਿਕਸ ਖੇਤੀ ਮੰਨ ਲਓ, ਵੀ ਕਿਵੇਂ ਕਰ ਸਕਦੇ ਆ। ਦੇਖੋ ਜੀ, ਬਾਈ ਨੇ ਸਟਾਰਟਿੰਗ ਕੀਤੀ ਆ। ਦੇਖੋ, ਸਟਾਰਟਿੰਗ ਕਰਨ ਤੇ ਪਹਿਲਾਂ ਤਜਰਬੇ ਹੁੰਦੇ ਨੇ, ਦੇਖਿਆ ਜਾਂਦਾ, ਫਿਰ ਉਸ ਤੋਂ ਬਾਅਦ ਵੱਡੇ ਪੱਧਰ ਤੇ ਵੀ ਕੀਤੀ ਜਾਂਦੀ ਹੈ। ਇਹਨਾਂ ਨੇ ਕੀ ਕੀਤਾ ਜੀ? ਸਭ ਤੋਂ ਪਹਿਲਾਂ ਵਾਹਣ ਦੀ ਚੰਗੀ ਤਰ੍ਹਾਂ ਵਾਹੀ ਕਰਕੇ, ਉਹਦੇ ਵਿੱਚ ਖਾਦਾਂ ਪਾ ਕੇ, ਉਹਦੇ ਵਿੱਚ ਨੋਨੀਓ ਕੰਪਨੀ ਦਾ ਤਰਬੂਜ ਆਉਂਦਾ ਜੀ ਜੰਨਤ, ਜੰਨਤ ਦੀ ਬਿਜਾਈ ਕੀਤੀ ਆ ਸੈਂਟਰ ਦੇ ਵਿੱਚ ਡ੍ਰਿਪ ਦਾ ਪਾਈਪ ਵਸਾ ਕੇ ਜੀ। ਤੇ ਬੂਟੇ ਤੋਂ ਬੂਟੇ ਦਾ ਫਾਸਲਾ ਜਿਹੜਾ ਲਗਭਗ 1.5 ਫੁੱਟ ਦਾ ਜੀ। ਦੇਖੋ ਜੀ, ਫਲ ਚੱਕ ਰੱਖਿਆ ਬੂਟੇ ਨੇ। ਅੱਜ ਲਗਭਗ ਕੀ ਅੱਜ ਹੋ ਗਈ 19 ਮਾਰਚ ਹੋ ਚੁੱਕੀ ਹੈ। ਦੇਖੋ ਜੀ, ਉਸ ਤੋਂ ਬਾਅਦ ਇਹਨਾਂ ਨੇ ਕੀ ਕਰਿਆ? ਇੱਕ ਸਾਈਡ ਤੇ 1 ਫੁੱਟ ਦੇ ਫਾਸਲੇ ਤੇ ਖੀਰਾ ਲਾਇਆ ਜੀ। ਦੇਖੋ ਜੀ, ਤੇ ਖੀਰੇ ਤੋਂ ਬਾਅਦ ਜੀ ਇਹਨਾਂ ਨੇ ਕੀ ਕੀਤਾ ਜੀ? ਇੱਕ ਸਾਈਡ ਤੇ ਕੁਝ ਲਾਈਨਾਂ ਦੇ ਵਿੱਚ ਇਹਨਾਂ ਨੇ ਕਰੇਲਾ ਵੀ ਲਾਇਆ ਜੀ। ਖੀਰਾ, ਕਰੇਲਾ ਤੇ ਤਰਬੂਜ, ਯਾਨੀ ਦੋ ਫਸਲਾਂ ਦੀ ਆਪਾਂ ਕਹਿ ਸਕਦੇ ਹਾਂ, ਖਰਬੂਜਾ ਤੇ ਨਹੀਂ, ਇਹ ਤਰਬੂਜ ਤੇ ਖੀਰਾ, ਤਰਬੂਜ ਤੇ ਕਰੇਲਾ, ਦੋਨਾਂ ਦੀ ਮਿਕਸ ਖੇਤੀ ਕੀਤੀ ਹੈ। ਮਿਕਸ ਖੇਤੀ ਕਰਨ ਦੇ ਕੀ ਫਾਇਦੇ ਨੇ, ਮੈਂ ਤੁਹਾਨੂੰ ਦੱਸਦਾ। ਅੱਗੇ ਜਾ ਕੇ ਜੀ ਟੈਂਪਰੇਚਰ ਹਾਈ ਹੋ ਜਾਣਾ। ਟੈਂਪਰੇਚਰ ਹਾਈ ਦੇ ਕਾਰਨ ਜਿਹੜਾ ਜੰਨਤ ਤਰਬੂਜ ਆ ਧੁੱਪ ਨਾਲ ਖਰਾਬ ਹੋਣ ਲੱਗ ਜਾਂਦਾ। ਕਾਫੀ ਵੀਰਾਂ ਦੇ ਫੋਨ ਆਉਂਦੇ ਨੇ, ਕਾਫੀ ਸਮੱਸਿਆ ਹੁੰਦੀ ਆ। ਉਸ ਲਈ ਉਸ ਨੂੰ ਲੋ ਤੋਂ ਤੇ ਧੁੱਪ ਤੋਂ, ਮੰਨ ਲਓ ਧੁੱਪ ਤੋਂ ਬਚਾਉਣ ਵਾਸਤੇ ਇਹਨਾਂ ਨੇ ਕੀ ਕੀਤਾ? ਸਭ ਤੋਂ ਪਹਿਲਾਂ ਸੈਂਟਰ ਦੇ ਵਿੱਚ ਇੱਕ ਕੀਲਾ ਗੱਡਿਆ ਬੈੱਡ ਦੇ ਸੈਂਟਰ 'ਚ ਸਿਰੇ ਤੇ, ਦੇਖੋ ਜੀ। ਉਸ ਤੋਂ ਬਾਅਦ ਕਾਲੇ ਰੰਗ ਦੀ ਵਾਇਰ ਲੈ ਕੇ 15 ਤੋਂ 15 ਫੁੱਟ, 15 ਫੁੱਟ ਦੇ ਫਾਸਲੇ ਨਾਲ ਬਾਂਸ ਗੱਡੇ ਨੇ ਜੀ। ਦੇਖੋ, ਦੇਖੋ ਜੀ, ਬਾਂਸ ਗੱਡਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ? ਕਾਲੇ ਰੰਗ ਦੀ ਪਲਾਸਟਿਕ ਦੀ ਤਾਰ ਆਉਂਦੀ ਆ, ਉਹ ਤਾਰ ਨੂੰ ਦੇਖੋ ਐਵੇਂ ਵਲ ਮਾਰਿਆ।
ਦੇਖੋ ਜੀ, ਉਸ ਤੋਂ ਬਾਅਦ ਤਾਰ ਦੇ ਨਾਲ ਜੀ ਇਹਨਾਂ ਨੇ ਇੱਕ ਜਾਲ ਬੰਨਿਆ ਜੀ, ਤੁਹਾਨੂੰ ਦਿਖਦਾ ਹੋਵੇ ਸ਼ਾਇਦ, ਆ ਦੇਖੋ ਵੀਡੀਓ ਦੇ ਵਿੱਚ ਜਾਲ ਦਿਖਦਾ। ਜਾਲ ਦੇ ਉੱਪਰ ਜੀ ਖੀਰੇ ਦੀਆਂ ਬੇਲਾਂ ਚਾੜ ਦਿੱਤੀਆਂ ਜਾਣਗੀਆਂ ਜੀ। ਖੀਰਾ ਜਿਹੜਾ ਉੱਪਰ ਲੱਗਣਾ ਜੀ, ਤਰਬੂਜ ਥੱਲੇ ਲੱਗਣਾ ਜੀ। ਥੱਲੜਲਾ ਏਰੀਆ ਸਾਰਾ ਕਵਰ ਹੋ ਗਿਆ ਤੇ ਉੱਪਰਲਾ ਏਰੀਆ ਖੀਰਾ ਕਵਰ ਕਰ ਲੂਗਾ। ਖੀਰਾ ਕਵਰ ਕਰਨ ਦੇ ਨਾਲ ਜੀ, ਜਦੋਂ ਖੀਰੇ ਨੇ ਉੱਪਰਲਾ ਏਰੀਆ ਕਵਰ ਕਰ ਲਿਆ ਤਾਂ ਜਿਵੇਂ ਆਪਾਂ ਕਹਿ ਦਈਏ ਵੀ ਛਾਂ ਹੋ ਜੂਗੀ, ਟੈਂਪਰੇਚਰ ਕੰਟਰੋਲ ਹੋ ਜੂਗਾ। ਯਾਨੀ ਜੇ ਆਪਾਂ ਗੱਲ ਕਰੀਏ ਤਾਂ ਡਾਊਨ ਮਤਲਬ 4-5 ਦਾ ਫਰਕ ਪੈ ਜੂਗਾ ਟੈਂਪਰੇਚਰ ਦਾ। 4-5 ਦੀ ਮੇਨ ਖੇਡ ਹੁੰਦਾ ਜੀ, ਜਦੋਂ 4-5 ਟੈਂਪਰੇਚਰ ਡਾਊਨ ਹੋ ਜੇ ਤਾਂ ਬਹੁਤ ਹੁੰਦਾ ਜੀ, ਬੇਲਾਂ ਨੂੰ ਬਹੁਤ ਵੱਡਾ ਸਹਾਰਾ ਮਿਲ ਜਾਂਦਾ। ਦੇਖੋ ਜੀ, ਇਹਦੇ ਉੱਪਰ ਖੀਰੇ ਦੀਆਂ ਬੇਲਾਂ ਚੜ ਜਾਣਗੀਆਂ ਜੀ। ਤੇ ਖੀਰਾ ਵੀ ਵਧੀਆ ਝਾੜ ਦੇਊਗਾ ਜੀ, ਉਮੀਦ ਆ। ਤਰਬੂਜ ਦਾ ਵੀ ਸਾਨੂੰ ਉਮੀਦ ਆ ਵੀ ਇਸ ਤੋਂ ਪਹਿਲਾਂ ਨਾਲੋਂ ਜ਼ਿਆਦਾ ਝਾੜ ਦੇਊਗਾ, ਮਤਲਬ ਕੱਲੇ ਨਾਲੋਂ। ਦੇਖੋ ਜੀ, ਉਸ ਤੋਂ ਬਾਅਦ ਜੀ ਅੱਗੇ ਕੀ ਕੀਤਾ ਜੀ, ਜਿਹੜਾ ਖੀਰੇ ਦੇ ਬੂਟੇ ਤੋਂ ਬੂਟੇ ਦਾ ਫਾਸਲਾ ਹੈ ਜੀ ਸਾਈਡ ਤੇ, ਉਹ 1 ਫੁੱਟ ਦਾ ਰੱਖਿਆ ਗਿਆ ਜੀ। ਦੇਖੋ ਜੀ, ਆਹ ਖੀਰੇ ਦੀਆਂ ਬੇਲਾਂ ਚੜ੍ਹਨੀਆਂ ਵੀ ਸਟਾਰਟ ਹੋ ਗਈਆਂ। ਉਸ ਤੋਂ ਬਾਅਦ ਕਰੇਲੇ ਦਾ ਕਿਵੇਂ ਕੀਤਾ ਜੀ, ਕਰੇਲੇ ਦਾ ਫਾਸਲਾ ਜਿਹੜਾ ਉਹ 1.5 ਫੁੱਟ ਬੂਟੇ ਤੋਂ ਬੂਟੇ ਦਾ ਰੱਖਿਆ ਗਿਆ ਜੀ। ਦੇਖੋ ਜੀ, ਬੇਲਾਂ ਉੱਪਰ ਚੜ੍ਹਨ ਨੂੰ ਸਟਾਰਟ ਹੋ ਗਈਆਂ ਨੇ। ਇਹ ਜਾਲ ਲਾਇਆ ਹੋਇਆ ਜੀ। ਦੇਖੋ ਜੀ, ਦੇਖੋ ਜੀ, ਅਜੇ ਇਹਨਾਂ ਨੇ ਅੱਧੇ ਏਕੜ 'ਚ ਸਟਰਕਚਰ ਲਾਇਆ, ਅੱਧੇ 'ਚ ਅਜੇ ਇਹਨਾਂ ਨੇ ਲਾਉਣਾ। ਇਹ ਕਿਵੇਂ ਕਰਦੇ ਨੇ, ਪਹਿਲਾਂ ਇਹਨਾਂ ਲਵੇ ਉਹ ਹੈਗਾ ਜਿਹੜਾ ਮਤਲਬ ਧਰਤੀ ਦੇ ਵਿੱਚ ਡੀਂਗਰ ਕਹਿ ਦਿੰਦੇ ਨੇ, ਗਲੀ ਕੱਢਣ ਵਾਲਾ, ਗਲੀ ਕੱਢ ਕੇ ਬਾਂਸ ਨੂੰ ਵਿੱਚ ਖੜਾ ਕਰ ਦਿੰਦੇ ਨੇ। ਦੇਖੋ ਜੀ, ਤੇ ਉੱਪਰੋਂ ਤਾਰ ਦਾ ਬਲ ਮਾਰ ਦਿੰਦੇ ਨੇ। ਦੇਖੋ ਜੀ, ਇਸ ਤੋਂ ਬਾਅਦ ਦੇਖੋ ਜੀ, ਕਰੇਲੇ ਦੀ ਬੇਲ ਚੜ੍ਹਨੀ ਸਟਾਰਟ ਹੋ ਗਈ, ਆਪਣੇ ਆਪ ਹੀ ਚੜ੍ਹ ਜਾਣਗੀਆਂ ਜੀ ਸਾਰੀਆਂ ਉੱਤੇ। ਤੇ ਬਾਕੀ ਇਸ ਦੇ ਉੱਤੇ ਕੀ ਬਿਮਾਰੀਆਂ ਆਉਂਦੀਆਂ ਨੇ, ਜੇ ਤੁਹਾਨੂੰ ਗੱਲ ਕਰੀਏ ਤਾਂ ਇਸ ਦੇ ਉੱਤੇ ਮੰਨ ਕੇ ਚੱਲੋ ਵੀ ਹੁਣ ਫਰੂਟ ਫਲਾਈ ਦਾ ਅਟੈਕ ਹੋ ਸਕਦਾ, ਇਸ ਲਈ ਮੈਲਾਥੀਨ ਦੀ ਸਪਰੇਅ ਕਰ ਸਕਦੇ ਆ। ਜਿਵੇਂ ਬੇਲਾਂ ਦੀ ਸਟੇਜ ਦੇਖ ਕੇ, ਜਿਵੇਂ ਹੁਣ ਤੁਸੀਂ ਦੇਖੋ ਇਹ ਬੇਲਾਂ ਦੇ ਉੱਤੇ ਤੁਸੀਂ 15 ਲੀਟਰ ਦੀ ਟੈਂਕੀ 'ਚ 50 ml ਮੈਲਾਥੀਨ ਪਾ ਕੇ ਸਪਰੇਅ ਕਰ ਸਕਦੇ ਹੋ। ਖੀਰੇ ਦੇ ਉੱਤੇ ਤੁਹਾਨੂੰ ਪਤਾ ਹੀ ਹੈ ਵੀ ਡੌਨੀ ਦਾ ਦੇਖਿਆ ਜਾਂਦਾ ਜਾਂ ਥ੍ਰਿਪ ਦਾ, ਇਹ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਦਵਾਈਆਂ ਕਾਫੀ ਆਉਂਦੀਆਂ ਨੇ, ਉਹ ਛਿੜਕ ਸਕਦੇ ਹੋ। ਬਾਕੀ ਕੀ ਹੈ, ਜਦੋਂ ਹੁਣ ਫਰੂਟ ਦੇ ਉੱਤੇ ਫਸਲ ਆ ਗਈ ਤਾਂ ਇਸ ਨੂੰ ਕੈਲਸ਼ੀਅਮ ਵੀ ਦੇਣਾ ਪਊਗਾ ਜੀ, ਬੋਰਨ ਵੀ ਦੇਣਾ ਪਊਗਾ, ਮੈਗਨੀਸ਼ੀਅਮ ਵੀ ਦੇਣਾ ਪਊਗਾ, ਹਿਊਮਿਕ ਵੀ ਦੇਣਾ ਪਊਗਾ, ਸੀਵੀਡ ਵੀ ਦੇਣਾ ਪਊਗਾ ਜੀ, ਅਮੀਨੋ ਐਸਿਡ ਵੀ ਦੇਣਾ ਪਊਗਾ। ਸਾਰੇ ਤਰ੍ਹਾਂ ਦੇ ਤੱਤ ਦਿੱਤੇ ਜਾਣਗੇ।
ਤੇ ਬੇਲਾਂ ਆਪਣੇ ਆਪ ਹੀ ਗਰੋ ਕਰਨਗੀਆਂ ਤੇ ਬਾਕੀ ਮੈਕਰੋਨਿਊਟ੍ਰੀਐਂਟਾਂ ਦੇ ਸਪਰੇਅ ਵੀ ਕਰੇ ਜਾਣਗੇ ਜੀ। ਜਿਸ ਤਰ੍ਹਾਂ ਦੀ ਕੋਈ ਵੀ ਬਿਮਾਰੀ ਆਉਂਦੀ ਆ, ਅਸੀਂ ਤੁਹਾਨੂੰ ਉਸ ਬਾਰੇ ਵੀ ਪੂਰੀ ਜਾਣਕਾਰੀ ਦੇਵਾਂਗੇ। ਤੇ ਅਸੀਂ ਮਤਲਬ ਤੁਹਾਨੂੰ ਥੋੜੇ ਦਿਨਾਂ ਤੱਕ ਦੁਬਾਰੇ ਵੀਡੀਓ ਬਣਾ ਕੇ ਅਸੀਂ ਤੁਹਾਨੂੰ ਫੇਰ ਵੀ ਇਸ ਬਾਰੇ ਦੱਸਾਂਗੇ ਵੀ ਕਿਵੇਂ ਆ। ਜੇਕਰ ਤੁਸੀਂ ਵੀ ਐਵੇਂ ਕਰਨੀ ਚਾਹੁੰਦੇ ਹੋ ਤਾਂ ਤੁਸੀਂ ਇੱਕ ਲਾਈਨ ਜਾਂ ਦੋ ਲਾਈਨਾਂ ਜ਼ਰੂਰ ਕਰਕੇ ਦੇਖੋ, ਤੁਹਾਨੂੰ ਪਤਾ ਲੱਗੇ ਵੀ ਇਹ ਕਿਵੇਂ ਆ, ਕਾਮਯਾਬ ਆ ਜਾਂ ਕੀ ਆ। ਕਿਉਂਕਿ ਆਪਾਂ ਨੂੰ ਆਪ ਕਰਕੇ ਹੀ ਪਤਾ ਲੱਗਣਾ ਵੀ ਕਿਵੇਂ ਆ। ਬਾਹਲੇ ਵੀਰ ਜਿਵੇਂ ਮੰਨ ਲਓ ਵੀ ਕਰੇਲੇ ਦੀ ਫਸਲ ਕਰਦੇ ਨੇ, ਤਾਂ ਤਰਬੂਜ ਦੀ ਜੇ ਦੇਖਿਆ ਜਾਵੇ ਤਾਂ ਨਾਲ ਫਰੀ ਦੀ ਉਹ ਇੱਕ ਤਰ੍ਹਾਂ ਦੀ, ਕਿਉਂਕਿ ਸਟਰਕਚਰ ਦਾ ਖਰਚਾ ਤਾਂ ਉਹੀ ਆਉਣਾ, ਮਲਚਿੰਗ ਦਾ ਖਰਚਾ ਵੀ ਉਹੀ ਆਉਣਾ, ਚਲੋ ਖਾਦਾਂ ਦਾ ਡ੍ਰਿਪ ਰਾਹੀਂ ਥੋੜਾ ਵੱਧ ਜਾਂਦਾ। ਇਸ ਤਰ੍ਹਾਂ ਤੁਸੀਂ ਕਰੋਗੇ ਤਾਂ ਤੁਸੀਂ ਜ਼ਰੂਰ ਕਾਮਯਾਬ ਹੋਵੋਗੇ, ਮੈਂ ਉਮੀਦ ਕਰਦਾ। ਇਸ ਤਰ੍ਹਾਂ ਤੁਸੀਂ ਨਵੀਆਂ ਨਵੀਆਂ ਆਪਣੇ ਆਪ ਸੋਚਾਂ ਰੱਖ ਕੇ ਵੀ ਇੱਥੇ ਇਹ ਚੀਜ਼ ਕਾਮਯਾਬ ਹੋ ਸਕਦੀ ਹੈ, ਤੁਸੀਂ ਕਰ ਸਕਦੇ ਹੋ, ਕਿਉਂਕਿ ਇਹਨਾਂ ਨੂੰ ਕਿਸੇ ਯੂਨੀਵਰਸਿਟੀ ਨੇ ਨਹੀਂ ਦੱਸਿਆ। ਜੇ ਸੋਚਿਆ ਜਾਵੇ, ਇਹਨਾਂ ਨੇ ਆਪਣੇ ਆਪ ਹੀ ਇਹ ਸੋਚ ਕੇ ਕੰਮ ਕੀਤਾ ਗਿਆ ਜੀ। ਮੈਨੂੰ ਉਮੀਦ ਆ ਵੀ ਇਹ ਕੰਮ ਕਾਮਯਾਬ ਹੋਣਾ, ਕਾਮਯਾਬ ਹੋਊਗਾ ਤਾਂ ਤੁਸੀਂ ਜ਼ਰੂਰ ਕਰਨਾ, ਮੈਂ ਤੁਹਾਨੂੰ ਦੱਸੂਗਾ ਵੀ ਕਾਮਯਾਬ ਹੋਇਆ ਇਹਨਾਂ ਦਾ ਜਾਂ ਕਿਵੇਂ ਹੋਇਆ। ਚਲੋ ਪਹਿਲਾਂ ਜਦੋਂ ਕੋਈ ਨਵਾਂ ਕੰਮ ਕਰਦਾ ਤਾਂ ਥੋੜੀਆਂ ਮੁਸ਼ਕਲਾਂ ਜ਼ਰੂਰ ਆਉਂਦੀਆਂ ਨੇ, ਪਰ ਹੌਲੀ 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 ਮੁਸ਼ਕਲਾਂ ਦਾ ਸਾਰੀਆਂ ਦਾ ਹੱਲ ਲੱਭ ਜਾਂਦਾ ਜੀ। ਕਦੇ ਵੀ ਇਹ ਨਹੀਂ ਹੁੰਦਾ ਵੀ ਨਹੀਂ ਹੱਲ ਲੱਭਦਾ, ਹਰ ਇੱਕ ਮੁਸ਼ਕਲ ਦਾ ਹੱਲ ਮਿਲ ਹੀ ਜਾਂਦਾ ਜੀ ਜਦੋਂ ਆਪਾਂ ਮਿਹਨਤ ਕਰਦੇ ਹਾਂ। ਜਿਵੇਂ ਆਪਾਂ ਕਹਿੰਦੇ ਵੀ ਲੋੜ ਕਾਢ ਦੀ ਮਾਂ ਹੁੰਦੀ ਹੈ, ਜਦੋਂ ਆਪਾਂ ਨੂੰ ਲੋੜ ਪੈਂਦੀ ਹੈ ਤਾਂ ਆਪਣੇ ਆਪ ਆਪਣੇ ਲਵੇ ਚੱਲ ਕੇ ਆ ਜਾਂਦੀ ਹੈ ਕਾਢ ਵੀ। ਇੱਧਰ ਵੀ ਦੇਖੋ ਜੀ, ਬਸ ਥੋੜੇ ਦਿਨਾਂ ਦੇ ਵਿੱਚ ਇਹਨਾਂ ਨੇ ਸੈੱਟ ਕਰ ਦੇਣਾ। ਇਸ ਤਰ੍ਹਾਂ ਤੁਸੀਂ ਮਿਕਸ ਖੇਤੀ ਕਰਨ ਬਾਰੇ ਸੋਚੋ ਤੇ ਕਰੋ ਤੇ ਇਨਕਮ ਆਪਣੀ ਵਧਾਓ। ਤੁਹਾਨੂੰ ਪਤਾ ਹੀ ਆ ਤਰਬੂਜ ਤੋਂ ਵਧੀਆ ਇਨਕਮ ਹੋਣੀ ਆ, ਖੀਰੇ ਤੋਂ ਵਧੀਆ ਇਨਕਮ ਹੋਣੀ ਆ ਜਾਂ ਕਰੇਲੇ ਤੋਂ ਵਧੀਆ ਹੋਣੀ ਆ। ਉਸ ਤੋਂ ਬਾਅਦ ਫਸਲ ਦੇ ਐਂਡ ਦੇ ਵਿੱਚ ਪਤਾ ਲੱਗ ਜੂਗਾ ਵੀ ਕਿਹੜੀ ਫਸਲ ਵਧੀਆ ਹੋਈ ਆ। ਫਸਲ ਦਾ ਝਾੜ ਦੇਖਣਾ, ਰੇਟ ਦੀ ਗੱਲ ਨਹੀਂ, ਰੇਟ ਕਿਸੇ ਸਾਲ ਜ਼ਿਆਦਾ ਆ ਜਾਂਦਾ, ਕਿਸੇ ਸਾਲ ਘੱਟ ਆ ਜਾਂਦਾ, ਪਰ ਤੁਸੀਂ ਨੇ ਝਾੜ ਦੇਖਣਾ। ਜੇਕਰ ਜਿਹੜੀ ਫਸਲ ਦਾ ਤੁਹਾਨੂੰ ਝਾੜ ਵਧੀਆ ਮਿਲਦਾ, ਵਧੀਆ ਸੋਹਣੀ ਹੁੰਦੀ ਆ ਨਾਲ, ਤਾਂ ਉਸ ਫਸਲ ਨੂੰ ਅਗਲੀ ਵਾਰੀ ਆਪਾਂ ਬੀਜ ਕੇ ਵਧੀਆ ਕਮਾਈ ਕਰ ਸਕਦੇ ਹਾਂ। ਹੁਣ ਜੇ ਮੈਂ ਕਮਾਈ ਦੀ ਗੱਲ ਕਰਾਂ ਵੀ ਕਿੰਨੀ ਹੋ ਜੂ, ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ, ਇਹ ਸਾਰੀਆਂ ਕੱਚੀਆਂ ਗੱਲਾਂ ਨੇ ਜੀ। ਗੱਲ ਅਸਲ ਵਿੱਚ ਸੀਜ਼ਨ ਪੂਰਾ ਹੋਏ ਤੋਂ ਬਾਅਦ ਦੇ ਵਿੱਚ ਹੀ ਪਤਾ ਚੱਲਣਾ ਵੀ ਕਿੰਨੀ ਇਨਕਮ ਹੋਈ ਆ, ਕੀ ਗੱਲ ਹੋਈ ਆ। ਉਹ ਮੈਂ ਤੁਹਾਡੇ ਨਾਲ ਸਾਰੀ ਜ਼ਰੂਰ ਸ਼ੇਅਰ ਕਰਾਂਗਾ ਵੀ ਇੰਨੀ ਹੋਈ ਆ ਇਸ ਤਰ੍ਹਾਂ। ਤੇ ਬੈੱਡ ਤੋਂ ਬੈੱਡ ਦਾ ਫਾਸਲਾ ਜਿਹੜਾ ਇਹਨਾਂ ਨੇ ਬਸ ਜਿਵੇਂ ਆਪਾਂ ਬੈੱਡ ਮੇਕਰ ਪਾਉਂਦਾ ਉਨਾ ਕੀ ਰੱਖਿਆ ਹੋਇਆ, ਜ਼ਿਆਦਾ ਨਹੀਂ। ਜਿਵੇਂ ਮੰਨ ਕੇ ਚੱਲੋ ਵੀ 3 ਫੁੱਟ ਦਾ ਬੈੱਡ ਹੈਗਾ ਤੇ ਸੈਂਟਰ 'ਚ 1.5-2 ਫੁੱਟ ਜਗ੍ਹਾ ਗਈ ਖਾਲੀ ਵਾਲੀ, ਤੇ ਇੱਥੇ ਥੋੜੀ ਸੇਮ ਦਾ ਏਰੀਆ ਹੈਗਾ, ਇਹਦੇ ਕਾਰਨ ਇਹ ਡ੍ਰਿਪ ਰਾਹੀਂ ਥੋੜਾ ਬਹੁਤਾ ਪਾਣੀ ਦਿੰਦੇ ਨੇ। ਇਹ ਦੂਸਰੇ ਲੋਟ ਤਾਂ ਸੈਂਟਰ ਦੇ ਵਿੱਚ ਤਾਂ ਪਾਣੀ ਇਹਨਾਂ ਨੇ ਦੇਣਾ ਨਹੀਂ ਜਿਵੇਂ ਆਪਣੇ ਏਰੀਏ ਦੇ ਵਿੱਚ ਦਿੱਤਾ ਜਾਂਦਾ।
ਇਸ ਤਰ੍ਹਾਂ ਤੁਸੀਂ ਬੈੱਡ ਬਣਾ ਕੇ, ਮਲਚਿੰਗ ਵਿਛਾ ਕੇ ਤੇ ਤੁਸੀਂ, ਇੱਕ ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਚਾਹੇ ਵਿੱਘਾ, 1.5 ਵਿੱਘਾ ਥੋੜੇ ਥਾਂ ਤੋਂ ਕਰੋ, ਕਿਉਂਕਿ ਤੁਹਾਨੂੰ ਥੋੜੇ ਥਾਂ ਤੋਂ ਕਰੋਗੇ ਤਾਂ ਤੁਹਾਨੂੰ ਕਿਸੇ ਪ੍ਰਕਾਰ ਦਾ ਕੋਈ ਘਾਟਾ ਨਹੀਂ ਪੈਣਾ। ਇੰਨਾ ਘਾਟਾ ਆਪਾਂ ਝੱਲ ਸਕਦੇ ਹਾਂ। ਘਾਟਾ ਤਾਂ ਬਿਲਕੁਲ ਪੈਣ ਦੀ ਉਮੀਦ ਹੀ ਨਾ ਰੱਖੋ ਤੁਸੀਂ, ਘਾਟਾ ਨਹੀਂ ਪੈਂਦਾ। ਪਰ ਕੀ ਆ, ਥੋੜੇ ਤੋਂ ਤਜਰਬਾ ਹੋ ਜਾਂਦਾ। ਤੇ ਪਰ ਇਹ ਚੀਜ਼ਾਂ ਤੇ ਲਾਲਚ ਨਾ ਕਰਿਆ ਕਰੋ। ਕਦੇ ਸੋਚਦੇ ਹੋ ਵੀ ਮਲਚਿੰਗ ਨਾ ਵਿਛਾਈਏ, ਮਲਚਿੰਗ ਤੇ ਇੰਨੇ ਪੈਸੇ ਲੱਗ ਜਾਣਗੇ, ਇਹਨੂੰ ਆਹ ਖਾਦ ਦਿੰਨੇ ਆ, ਇਹਦੇ ਨਾਲ ਤੇ ਇੰਨੇ ਪੈਸੇ ਲੱਗ ਜਾਣਗੇ। ਜੇ ਕੁਛ ਦਿਓਗੇ ਤੇ ਕੁਛ ਖਰਚੋਗੇ, ਫੇਰ ਹੀ ਤੁਹਾਡੇ ਫਸਲ ਹੋਣੀ ਆ। ਜਿਵੇਂ ਵਿੱਚ ਵਿੱਚ ਵੀਰ ਨੇ 5-5, 6-6 ਏਕੜ ਦਾ ਪੰਗਾ ਲੈ ਬੈਠਦੇ ਨੇ, ਪਰ ਖਰਚਾ ਕਰਨ ਵਾਰੀ ਚੁੱਪ ਕਰ ਜਾਂਦੇ ਨੇ। ਖਰਚਾ ਫੁੱਲ ਕਰੋ ਤੇ ਫਸਲ ਦੇ ਹਿਸਾਬ ਨਾਲ ਕਰੋ ਤੇ ਪਰ ਥੋੜੀ ਕਰ ਲਓ। ਮੈਂ ਇਹ ਨਹੀਂ ਕਹਿੰਦਾ ਤੁਹਾਨੂੰ ਵੀ ਕੋਈ 5 ਏਕੜ, ਵਿੱਘੇ ਤੋਂ ਟਰਾਇਲ ਕਰਕੇ ਦੇਖੋ ਤੁਸੀਂ, ਵਿੱਘੇ ਨੂੰ ਪੂਰੀ ਹਿਸਾਬ ਨਾਲ, ਤਰੀਕੇ ਨਾਲ ਸਾਰੀ ਦਵਾਈ ਬੂਟੀ ਤੇ ਫਰਟੀਗੇਸ਼ਨ ਕੀ ਦੇਣਾ, ਇਹ ਚੀਜ਼ਾਂ ਦਾ ਪੂਰਾ ਕੰਮ ਕਰਕੇ ਫੇਰ ਉਹ ਕਰੋ ਤੁਸੀਂ। ਡ੍ਰਿਪ ਵੀ ਮੈਂ ਤੁਹਾਨੂੰ ਵੀਡੀਓ ਪਾਉਂਗਾ, ਡ੍ਰਿਪ ਤੇ ਵੀ ਕਾਫੀ ਸਬਸਿਡੀ ਹੈ, ਉਹ ਵੀ ਤੁਸੀਂ ਕਰ ਸਕਦੇ ਹੋ, ਲਵਾ ਵੀ ਸਕਦੇ ਹੋ। ਬਾਕੀ ਤੁਸੀਂ ਆਪਣੇ ਆਪ ਵੀ ਲਾ ਸਕਦੇ ਹੋ ਡ੍ਰਿਪ ਦਾ। ਤੁਸੀਂ ਜਿਵੇਂ ਆਪਾਂ ਕਹਿ ਦਈਏ ਵੀ ਪੰਜਾਬੀ ਤਾਂ ਜੁਗਾੜੂ ਹੁੰਦੇ ਨੇ, ਤੁਸੀਂ ਆਪਣੇ ਆਪ ਡ੍ਰਿਪ ਵੀ ਤਿਆਰ ਕਰ ਸਕਦੇ ਹੋ। ਡ੍ਰਿਪ ਨੂੰ ਕੀ ਹੁੰਦਾ, ਕੋਈ ਵੱਡੀ ਗੱਲ ਨਹੀਂ ਹੁੰਦੀ। ਮੈਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਜਾਣਕਾਰੀ ਦੇਊਂਗਾ। ਜੇ ਤੁਸੀਂ ਇੱਕ ਵਿੱਘੇ ਤੇ ਡ੍ਰਿਪ ਲਾਉਣਾ ਤਾਂ ਤੁਹਾਡਾ ਕੁਝ ਵੀ ਨਹੀਂ ਲੱਗਦਾ। ਕੀ ਲੱਗਦਾ? ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਸਾਰੀਆਂ ਛੋਟੀਆਂ ਗੱਲਾਂ ਨੇ। ਪਰ ਜਿਹਨੇ ਕਦੇ ਡ੍ਰਿਪ ਬਾਰੇ ਜਾਣਕਾਰੀ ਨਹੀਂ, ਉਸ ਨੂੰ ਪਤਾ ਨਹੀਂ ਹੁੰਦਾ। ਜਦੋਂ ਡ੍ਰਿਪ ਬਾਰੇ ਤੁਹਾਨੂੰ ਜਾਣਕਾਰੀ ਆ ਗਈ ਤਾਂ ਕੋਈ ਵੱਡੀ ਗੱਲ ਨਹੀਂ। ਜਿਵੇਂ ਹੁਣ ਜਿਹੜੇ ਲੋਕਾਂ ਨੇ ਲਵਾ ਵੀ ਰੱਖੀਆਂ ਨੇ ਡ੍ਰਿਪਾਂ, ਉਹਨਾਂ ਨੂੰ ਵੀ ਕਾਫੀ ਨੂੰ ਪਤਾ ਨਹੀਂ ਵੀ ਇਸ ਨੂੰ ਆਪਾਂ ਨੇ ਖੁਰਾਕ ਕਿਵੇਂ ਦੇਣੀ ਹੈ, ਵੀ ਡ੍ਰਿਪ ਕਾਸ ਦੇ ਵਾਸਤੇ। ਲੋਕ ਸੋਚਦੇ ਨੇ ਵੀ ਪਾਣੀ ਦਾ ਤੁਪਕਾ ਤੁਪਕਾ ਮਿਲ ਹੀ ਜਾਊਗਾ ਤੇ ਡ੍ਰਿਪ ਇਸ ਕਰਕੇ ਲਵਾਈ ਹੈ। ਡ੍ਰਿਪ ਦਾ ਇਹ ਕੰਮ ਹੁੰਦਾ ਵੀ ਡ੍ਰਿਪ ਬੂਟੇ ਨੂੰ ਸਿੱਧੀ ਖੁਰਾਕ ਜੜ ਦੇ ਲਵੇ ਡੇਗਦੀ ਹੈ, ਬੂਟੇ ਨੂੰ ਜਿੰਨੀ ਖੁਰਾਕ ਦੀ ਲੋੜ ਹੁੰਦੀ ਹੈ ਉਨੀ ਆਪਾਂ ਦੇ ਸਕਦੇ ਹਾਂ। ਚਾਹੇ ਆਪਣੀ ਪਹਿਲਾਂ ਖੁਰਾਕ ਘੱਟ ਦਿੱਤੀ ਹੋਵੇ, ਜਦੋਂ ਆਪਾਂ ਨੂੰ ਲੱਗਦਾ ਵੀ ਇਹ ਖੁਰਾਕ ਦੀ ਘਾਟ ਆ ਤਾਂ ਉਹੀ ਖੁਰਾਕ ਦੇ ਸਕਦੇ ਹਾਂ। ਦੇਣ ਦਾ ਤਰੀਕਾ ਕੀ ਹੁੰਦਾ? ਮਾਰਨਿੰਗ ਟਾਈਮ ਡ੍ਰਿਪ ਚਲਾਉਣ ਦੀ ਸਿਫਾਰਸ਼ ਕੀਤੀ ਜਾਂਦੀ ਹੈ। ਮਾਰਨਿੰਗ ਟਾਈਮ ਆਪਣੇ ਵਾਹਣ ਦੇ ਹਿਸਾਬ ਨਾਲ ਪਹਿਲਾਂ ਡ੍ਰਿਪ ਚਲਾਓ। ਡ੍ਰਿਪ ਚਲਾਉਣ ਤੋਂ ਬਾਅਦ ਤੁਸੀਂ ਉਸ ਨੂੰ ਆਪਣੀ ਖੁਰਾਕ ਦੇ ਕੇ ਜੋ ਦੇਣੀ ਆ, ਉਸ ਤੋਂ ਬਾਅਦ 15 ਮਿੰਟ, 10 ਮਿੰਟ ਬਾਅਦ ਦੇ ਵਿੱਚ ਡ੍ਰਿਪ ਚਲਾ ਕੇ ਤੇ ਆਪਣੇ ਡ੍ਰਿਪਰਾਂ ਨੂੰ ਸਾਰਿਆਂ ਨੂੰ ਸਾਫ਼ ਕਰਕੇ ਪਾਣੀ ਚਲਾ ਕੇ ਇਕੱਲਾ ਤੇ ਫੇਰ ਇਸ ਨੂੰ ਬੰਦ ਕਰੋ, ਤਾਂ ਕਿ ਜੋ ਤੁਸੀਂ ਫਰਟੀਗੇਸ਼ਨ ਦਿੱਤੀ ਹੈ ਤਾਂ ਉਹ ਫਰਟੀਲਾਈਜ਼ਰ ਆ ਜਿਹੜਾ ਤੁਹਾਡੇ ਪਾਈਪਾਂ ਵਿੱਚ ਨਾ ਜਾਮ ਹੋ ਜੇ। ਇਸ ਕਰਕੇ ਤੁਸੀਂ ਬਾਅਦ ਦੇ ਵਿੱਚ ਪਾਣੀ ਚਲਾਉਣਾ ਵੀ ਬਹੁਤ ਜ਼ਰੂਰੀ ਹੁੰਦਾ। ਇਹਨੂੰ ਕਾਫੀ ਚੀਜ਼ਾਂ ਨੇ, ਹੁਮਿਕ ਵਗੈਰਾ ਕਾਫੀ ਚੀਜ਼ਾਂ, ਤੁਸੀਂ ਜਿੰਨਾ ਦਿਓਗੇ ਉਹੀ ਹੈ। ਤੇ ਬਿਜਾਈ ਵੇਲੇ ਮੈਕੋਰਾਈਜ਼ਾ ਪਾਓ, ਇਹ ਕਈ ਚੀਜ਼ਾਂ ਨੇ। ਜਦੋਂ ਤੁਸੀਂ ਇਸ ਤਰ੍ਹਾਂ ਜੇ ਤੁਸੀਂ ਏਕੜ ਦੀ ਵੀ ਕਰਦੇ ਹੋ ਤਾਂ ਤੁਸੀਂ ਬੈੱਡਾਂ ਦੇ ਹਿਸਾਬ ਨਾਲ ਵੰਡ ਕੇ ਤੁਸੀਂ ਤਜਰਬਾ ਕਰ ਲਓ ਵੀ ਇੱਧਰ ਆਹ ਚੀਜ਼ ਪਾਉਣ ਦੇ ਬੈਨੀਫਿਟ ਮਿਲੇ ਨੇ, ਕਿਉਂਕਿ ਮਾਰਕੀਟ ਦੇ ਵਿੱਚ ਕਾਫੀ ਚੀਜ਼ਾਂ ਨੇ, ਉਹ ਅਗਲਾ ਕਹਿੰਦਾ ਜੀ ਸਾਡੀ ਪਾਓ, ਇਹਦੇ ਨਾਲ ਐਵੇਂ ਹੁੰਦਾ। ਤੁਸੀਂ ਨੇ ਕਿਸੇ ਦੀ ਨਹੀਂ ਸੁਣਨੀ। ਤੁਸੀਂ ਨੇ ਕੀ ਕਰਨਾ, ਤੁਸੀਂ ਨੇ ਸਾਰੀ ਗੱਲਬਾਤ ਆਪਣੇ ਦਿਮਾਗ ਤੋਂ ਕੰਮ ਲੈਣਾ, ਕਿਉਂਕਿ ਲੋਕ ਤਾਂ ਆਪਣਾ ਮਟੀਰੀਅਲ ਵੇਚਣ ਦੇ ਮਾਰੇ ਬਹੁਤ ਕੁਝ ਕਹਿੰਦੇ ਨੇ।
ਇਸ ਕਰਕੇ ਤੁਸੀਂ ਆਪਣੇ ਹਿਸਾਬ ਨਾਲ ਚੱਲਣਾ ਤੇ ਜ਼ਰੂਰ ਕਾਮਯਾਬ ਹੋਵੋਗੇ। ਜਦੋਂ ਤੁਹਾਨੂੰ ਆਪਣਾ ਤਜਰਬਾ ਹੋ ਗਿਆ ਵੀ ਇਹ ਚੀਜ਼ ਦੇ ਇਹ ਰਿਜ਼ਲਟ ਨੇ, ਇਹ ਨੇ, ਫਿਰ ਤੁਸੀਂ ਕਦੇ ਵੀ ਮਾਰ ਨਹੀਂ ਖਾਂਦੇ। ਜੇ ਤੁਸੀਂ ਐਵੇਂ ਕਿਸੇ ਦੇ ਤਜਰਬਿਆਂ ਤੇ ਚੱਲੋਗੇ ਤਾਂ ਬਾਹਲਾ ਟਾਈਮ ਨਹੀਂ ਟਿਕ ਪਾਉਂਦੇ, ਫਿਰ ਤੁਸੀਂ ਇਹ ਕੰਮ ਛੱਡ ਦੋਗੇ, ਤੁਸੀਂ ਨਵਾਂ ਕੰਮ ਲੱਭੋਗੇ। ਇੰਨਾ ਕੁਝ ਕਹਿੰਦਾ ਹੋਇਆ ਜੇ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਧੰਨਵਾਦ ਜੀ।